ਅਮਨਦੀਪ ਕੌਰ ਇਨਸਾਨ ਤੇ 골ਡ ਮੈਡਲ ਜਿੱਤ ਕੇ ਇੰਟਰਨੈਸ਼ਨਲ ਪੱਧਰ ਤੇ ਪੰਜਾਬ ਤੇ ਭਾਰਤ ਦਾ ਨਾਮ ਉਹਨਾਂ ਦੇ ਵੱਲੋਂ ਰੋਸ਼ਨ ਕੀਤਾ ਗਿਆ ਇਸ ਮੌਕੇ মিডিਆ ਦੇ ਨਾਲ ਗੱਲਬਾਤ ਕਰਦੇ ਹੋ ਅਮਨਦੀਪ ਕੌਰ ਇਨਸਾਨ ਨੇ ਦੱਸਿਆ ਕਿ ਉਸ ਨੂੰ ਬਹੁਤ ਵਧੀਆ ਲੱਗ ਰਿਹਾ ਕਿ ਸਾਰੇ ਜਾਣੇ ਉਸ ਨੂੰ ਸਪੋਰਟ ਕਰ ਰਹੇ ਨੇ ਅਤੇ ਉੱਥੇ ਦੱਸ ਕੇ ਜਿੱਤ ਕੇ ਆਈ ਇਹ ਮਾਣ ਵਧਾਇਆ ਉਹਨਾਂ ਨੇ ਕਿਹਾ ਕਿ ਸਾਰਿਆਂ ਨੇ ਉਸਤਾ ਬਹੁਤ ਹੀ ਵਧੀਆ तरीके ਨਾਲ वेलकम ਕੀਤਾ ਤੇ ਉਹ ਬਹੁਤ ਹੀ ਜ਼ਿਆਦਾ ਖੁਸ਼ ਹੈ ਅਮਨ ਨੇ ਦੱਸਿਆ ਕਿ ਉਹ ਰੋਲ ਸਕੇਗਿੰਗ ਹਾਕੀ ਕਰਦੀ ਹੈ ਤੇ ਇਹ ਆਰ ਉਹ 20th এਸ਼ੀয়ান ਚੈਂਪੀਅਨਸ਼ਿਪ ਸਾਊਥ ਕੋਰੀਆ ਦੇ ਵਿੱਚ ਹਿੱਸਾ ਲਿਆ ਅਤੇ ਅਮਨ ਨੇ ਉੱਥੇ 골ਡ ਮੈਡਲ ਜਿਹੜਾ ਉਹ ਹਾਸਲ ਕੀਤਾ ਇਸ ਦੇ ਵਿੱਚ ਅਮਨ ਦਾ ਬਹੁਤ ਵਧੀਆ ਐਕਸਪੀਰੀਅੰਸ ਜਿਹੜਾ ਰਿਹਾ ਤੇ ਉਹਨਾਂ ਨੇ ਵੀ ਦੱਸਿਆ ਕਿ ਮੇਰੀ ਟੀਮ ਨੇ ਬਹੁਤ ਹਾਰਡ ਵਰਕ ਕੀਤਾ ਹੈ ਤੇ ਇਸ ਲਈ ਉਹ ਬਹੁਤ ਹੀ ਜ਼ਿਆਦਾ ਖੁਸ਼ੀ ਮਹਿਸੂਸ ਕਰੀ ਮੈਨੂੰ ਬਹੁਤ ਵਧੀਆ ਲੱਗ ਰਿਹਾ ਐਂਡ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮੈਨੂੰ ਸਾਰੇ ਸਪੋਰਟ ਕਰ ਰਹੇ ਨੇ ਐਂਡ ਮੈਂ ਜਿੱਤ ਕੇ ਆਈ ਐਂ ਮੈਨੂੰ ਸਾਰਿਆਂ ਨੇ ਬੜਾ ਵਧੀਆ ਵੈਲਕਮ ਕੀਤਾ ਐਂ ਮੈਂ ਮਤਲਬ ਸੀਰੀਅਸਲੀ ਬਹੁਤ ਹੈਪੀ ਐਂ ਇਸ ਚੀਜ਼ ਨੂੰ ਲੈ ਕੇ ਕਿਹੜੇ ਖੇਡ ਕੇ ਆਏ ਹੋ ਕਿਹੜੇ ਦੇਸ਼ ਛੇੜ ਕੇ ਆਏ ਹੋ ਇਸ ਤਰ੍ਹਾਂ ਦੇ ਨਾਲ ਜਿਹੜਾ ਹੈਗਾ ਤੁਹਾਡਾ ਚੋਣ ਮੈਂ ਰੋਲਰ ਸਕੈਟਿੰਗ ਹਾਕੀ ਕਰਦੀ ਆਂ ਐਂ ਮੇਰਾ 20th ਏਸ਼ੀਅਨ ਚੈਂਪੀਅਨਸ਼ਿਪ ਸੀਗਾ ਸਾਊਥ ਕੋਰੀਆ ਦੇ ਵਿੱਚ ਐਂ ਮੈਂ ਉੱਥੇ 골ਡ ਮੈਡਲ ਅਸਲ ਕੀਤਾ ਐਂ ਮੇਰਾ ਬਹੁਤ ਵਧੀਆ ਐਕਸਪੀਰੀਅੰਸ ਹੈ ਮੇਰੀ ਟੀਮ ਨੇ ਬਹੁਤ ਹ ਐਂਡ ਮੈਂ ਏਸ ਲਈ ਬਹੁਤ ਹੈਪੀ ਹਾਂ ਕਿ ਉਸਕਾ ਸਹਿਯੋਗ ਕਿੱਧਰ ਹੈ ਜੀ ਮੇਰੀ ਟੀਮ ਮੇਰੀ ਫੈਮਲੀ ਐਂਡ ਸਭ ਤੋਂ ਬੈਸਟ ਮੈਂ ਛੋਟੇ ਹੁੰਦੇ ਜਿੱਥੋਂ ਸਕੇਟਿੰਗ ਕਰਨੀ ਸਟਾਰਟ ਕੀਤੀ ਹੈ ਡੇਰਾ ਸੱਚਾ ਸੌਦਾ ਐਂਡ ਉੱਥੇ ਹੀ ਮੈਂ ਸਕੇਟਿੰਗ ਸਿੱਖੀ ਹੈ ਉੱਥੇ ਹੀ ਮਤਲਬ ਸ਼ੁਰੂ ਚ ਜਦੋਂ ਮੈਂ ਕਰਦੀ ਸੀਗੀ ਉੱਥੇ ਹੀ 골ਡ ਮੈਡਲ ਆਉਣੇ ਸ਼ੁਰੂ ਹੋਏ ਹੈ ਐਂਡ ਉੱਥੋਂ ਹੀ ਇੱਕ ਕੌਨਫੀਡੈਂਸ ਲੈਵਲ ਬਣਿਆ ਕਿ ਕਿਵੇਂ ਮੈਂ ਖੇਡਣਾ ਹੈ ਕਿਵੇਂ ਇੱਕ ਆਪ ਦੇ ਅੰਦਰ ਕੌਨਫੀਡੈਂਸ ਹੋਣਾ ਚਾਹੀਦਾ ਹੈ ਖੇਡਣ ਲਈ ਐਂਡ ਜੋ ਗੇਮ ਨੂੰ ਇੰਪਰੂਵਮੈਂਟ ਕਰਨ ਲਈ ਉੱਥੇ ਪ੍ਰੈਕਟਿਸ ਡਾਈਟ ਈਚ ਐਂਡ ఎవਰੀਥਿੰਗ ਇਜ਼ ਵੈਰੀ ਪਰਫੈਕਟ ਮੈਮ ਤੁਸੀਂ ਕਿੰਨੇ ਟਾਈਮ ਤੋਂ ਡੇਰਾ ਸਿਸਟਰ ਸੁਣਨਾ ਤੁਸੀਂ ਟ੍ਰੇਨਿੰਗ ਕੀਤੀ ਉਸ ਤੋਂ ਬਾਅਦ ਮੈਂ 2010 ਦੇ ਵਿੱਚ ਉੱਥੇ ਐਡਮਿਸ਼ਨ ਲਿੱਤੀ ਸੀਗੀ ਐਜ਼ ਅ ਰੈਗੂਲਰ ਸਟਡੀ ਸਟੂਡੈਂਟ ਬਟ 2011 ਦੇ ਵਿੱਚ ਮੈਂ 6th ਕਲਾਸ ਚ ਸੀਗੀ ਉਦੋਂ ਮੈਂ ਗੇਮ ਸਟਾਰਟ ਕੀਤੀ ਸੀਗੀ ਐਂਡ 7th ਕਲਾਸ ਤੋਂ ਮੈਂ ਨੈਸ਼ਨਲ ਦੇ ਵਿੱਚ ਪਾਰਟਿਸਪੇਟ ਕਰ ਰਹੀ ਆ ਐਂਡ ਮੇਰਾ ਹਰ ਸਾਲ 골ਡ ਮੈਡਲ ਰਹਿਆ ਹੈ ਅੱਜੇ ਸ਼ੁਰੂ ਤੋਂ ਪਰਵਾਹ ਡੇਰਾ ਸੱਚਾ ਸੌਦਾ ਦੇ ਨਾਲ ਕਿਉਂ ਆ ਅੱਜ ਦੇ ਇਸਪੋਰਟਸ ਨੂੰ ਸਵਾਗਤ ਵੀ ਕੀਤਾ ਉਸ ਤੋਂ ਬਾਅਦ ਕਿਦਾਂ ਦਾ ਲੱਗ ਰਿਹਾ ਕਿਉਂਕਿ ਅੱਖਾਂ ਦੇ ਮਲੋਡ ਦੇ ਵਿੱਚ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਮਤਲਬ ਮੇਰੇ ਫੈਮਲੀ ਵੀ ਡਿਵੋਟਿਡ ਹੈ ਐਂਡ ਇਵਨ ਜਿੱਥੇ ਮੇਰੀ ਮੈਰिज ਹੋਈ ਆ ਮੇਰੀ ਫੈਮਿਲੀ ਉੱਥੇ ਵੀ ਸਾਰੇ ਮਤਲਬ ਡੇਰੇ ਨੂੰ ਕਾਫੀ ਮੰਨਦੇ ਨੇ ਤਾਂ ਮੈਨੂੰ ਉਹਨਾਂ ਦੀ ਵੀ ਬਹੁਤ ਜ਼ਿਆਦਾ ਇਸ ਚੀਜ਼ 'ਤੇ ਸਪੋਰਟ ਹੈ ਕਿ ਆਫਟਰ ਮੈਰिज ਵੀ ਮੈਨੂੰ ਇੱਕ ਖੇਡਣ ਲਈ ਮਤਲਬ ਸਪੋਰਟ ਕਰੇ ਆਦਰਵਾਇਜ਼ ਆਫਟਰ ਮੈਰिज ਕਾਫੀ ਇਸ਼ੂਜ਼ ਹੁੰਦੇ ਆ ਕਿ ਬੱਚੇ ਨੂੰ ਖੇਡਣ ਨਹੀਂ ਦਿੱਤਾ ਜਾਂਦਾ ਜਾਂ ਫਿਰ ਇੱਕ ਫੈਮਿਲੀ ਘਰ ਦੇ ਵਿੱਚ ਹੀ ਬਚਾ ਰਹਿ ਜਾਂਦਾ ਅੱਜ ਦੇ ਟਾਈਮ ਤੋਂ ਡੇਰਾ ਸਤ ਪ੍ਰਿਆਸ ਰੰਦੇ ਕਿਨੇ ਸੇ ਤੋਂ ਦੂਰ ਮੋਤੋ ਬੰਨਣਾ ਰੱਖਿਆ ਜਾਵੇ ਲਗਾਤਾਰ ਪ੍ਰਿਆਸ ਰੰਦੇ ਤਾਂ ਹੁਣ ਤੁਸੀਂ ਨੋਜਵਾਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਮੈਂ ਇਹੀ ਕਹਿਣਾ ਚਾਹੁੰਗੀ ਕਿ ਅੱਜ ਅਸੀਂ ਡੇਰੇ ਨੂੰ ਮੰਨਦੇ ਹਾਂ ਤਾਂ ਸਾਡੇ ਘਰ ਵਿੱਚ ਨਸ਼ਾ ਨਹੀਂ ਹੈਗਾ ਈਵਨ ਮੇਰੀ ਮੈਰिज ਹੋਈ ਹੈ ਸਿਰਫ ਇਸੇ ਚੀਜ਼ ਨੂੰ ਦੇਖ ਕੇ ਹੋਈ ਹੈ ਕਿ ਓਡੀ ਮੋਟੀ ਨੇ ਉੱਥੇ ਨਸ਼ਾ ਨਹੀਂ ਹੈਗਾ ਸਭ ਤੋਂ ਮੇਨ ਚੀਜ਼ ਇਹੀ ਹੈ ਜੇ ਤੁਹਾਡਾ ਹਸਬੰਡ ਨਸ਼ਾ ਕਰਦਾ ਹੈ ਜਾਂ ਕੁਝ ਵੀ ਆ ਘਰ 'ਚ ਕੋਈ ਹੋਰ ਨਸ਼ਾ ਕਰਦਾ ਹੈ ਤਾਂ ਪੂਰੀ ਲਾਈਫ ਸਪੋਇਲ ਹੋ ਜਾਂਦੀ ਹੈ